ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀਰ ਠੀਕ ਠਾਕ ਜੀ? ਕਾਫੀ ਨਾ ਵੀਰਾਂ ਦੇ ਫੋਨ ਤੇ ਮੈਸੇਜ ਬਹੁਤ ਆਉਂਦਾ ਇਹ ਜੀ ਸਾਵਾ ਤਿਹੱਤਰ ਜ਼ੀਰੋ ਇੱਕ ਬਾਰੇ। ਆ ਚਲੋ ਆਪਣਾ ਅਗੇਤਾ ਝੋਨਾ ਜੀ ਸਾਰਾ ਡੀਐਸਆਰ ਵਾਲਾ ਵੀ ਨਿਸਰ ਚੁੱਕਾ, ਹੁਣ ਦਾਣਾ ਵੀ ਭਰ ਗਿਆ ਤੇ ਦੁੱਧ ਦੀ ਸਟੇਜ ਚੋਂ ਜ਼ਿਆਦਾਤਰ ਲੰਘ ਗਿਆ, ਕੁਝ ਹਾਲੇ ਮੰਨ ਲਓ ਆਉਂਦੇ ਆ। ਇਹਦੇ ਵਿੱਚ ਨਾ ਇੱਕ ਦਿੱਕਤ ਮੇਨ ਤੁਹਾਨੂੰ ਵਿਖਾਉਂਦੇ ਆ, ਇਹ ਬਾਰੇ ਫੋਨ ਆਉਂਦੇ ਇਹ ਨੇ, ਉਹ ਹੈਗੀ ਜੀ ਆਹ ਚੀਜ਼। ਮੁੰਜਰਾਂ ਦੇ ਵਿੱਚ ਆਹ ਚੀਜ਼ ਬਹੁਤ ਆ। ਚਲੋ ਆਪਣੇ ਦੇ ਆਹ ਹਿਸਾਬ ਦੀ ਆ, ਕਈ ਥਾਵਾਂ ਤੇ ਇੰਨੀ ਇੰਨੀ ਮੁੰਜਰ ਹੋਈ ਆ। ਠੀਕ ਹੈ ਜੀ, ਇੱਥੇ ਹੋਰ ਵੀ ਹੋਣੀ, ਤੁਹਾਨੂੰ ਵਿਖਾਉਂਦੇ ਆ। ਇਹਦੇ ਵਿੱਚ ਕਿਤੇ ਨਾ ਕਿਤੇ ਮੈਂ ਮੁੰਜਰ ਲੱਭ ਕੇ ਦਿਖਾਉਣਾ। ਹਾਂ, ਆਹ ਵੇਖੋ, ਆਹ ਮੁੰਜਰ ਆ ਜਿਵੇਂ ਆਪਣੇ ਤੇ ਘੱਟ ਆ, ਕਈਆਂ ਦੇ ਇੰਨੀ, ਜਿੱਥੋਂ ਤੱਕ ਆ ਮੈਂ ਅੰਗੂਠਾ ਰੱਖਿਆ, ਇੰਨੀ ਇੰਨੀ ਮੁੰਜਰ ਹੋ ਗਈ ਹੈ ਜੀ ਖਰਾਬ। ਉਹਦਾ ਵੀ ਜੀ ਕਾਰਨ ਕੀ ਆ, ਕਈ ਭਰਾਵਾਂ ਦੇ ਨਾ ਮੈਸੇਜ ਬਹੁਤ ਆਏ ਜੀ WhatsApp ਤੇ, ਫੋਟੋਆਂ ਨਾਲ ਭੇਜੀਆਂ ਵੀਰਾਂ ਨੇ, ਫੋਨ ਬਹੁਤ ਵੀਰਾਂ ਦੇ ਆਉਂਦਾ ਇਹ, ਮੈਸੇਂਜਰ ਤੇ ਬਹੁਤ ਮੈਸੇਜ ਆਏ ਜੀ। ਉਹਦਾ ਵੀ ਜੀ ਚੱਕਰ ਇਹ ਆ ਕਿ ਕਈ ਵੀਰਾਂ ਨੇ ਕੀਤੀ ਜਿਵੇਂ ਐਮੀ ਸਟਾਰ ਟੌਪ ਲਾ ਲਓ, ਕੋਈ ਭਰਾ ਦਾ ਨੈਟਵਰਕ ਕੀਤੀ ਆ, ਪੂਰੀ ਪ੍ਰੋਪਰ ਡੋਜ਼ ਪਾਈ ਆ। ਕਈ ਵੀਰਾਂ ਨੇ ਗਲੈਲੀਓ ਵੇ ਕੀਤੀ ਆ, ਕਿਸੇ ਭਰਾ ਨੇ ਪ੍ਰਿਆਕਸਰ ਕੀਤੀ ਤੇ ਕਿਸੇ ਭਰਾ ਨੇ ਕੰਟਾਫ ਜਾਂ ਅਠੱਤਰ ਕੀਤੀ, ਕਿਸੇ ਭਰਾ ਨੇ ਟੈਬੂ ਵੀ ਕੀਤੀ ਆ, ਲਿਕਵਿਡ ਵੀ ਤੇ ਪਾਊਡਰ ਵਾਲੀ ਵੀ। ਜਿਹੜੀ ਵੀ ਦਵਾਈ ਹੋਈ ਆ, ਸਾਰੇ ਹੀ ਇਹੋ ਦਿੱਕਤ ਆ ਜੀ। ਕਿਤੇ ਨਹੀਂ ਹੈਗਾ ਕਿ ਇਹ ਦਿੱਕਤ ਨਾ ਹੋਵੇ, ਜਿੱਥੇ ਜਿੱਥੇ ਵੀ ਇਹ ਸਪਰੇਅ ਹੋਈ ਸਾਰੇ ਦੇ ਸਾਰੇ ਹੀ ਇਹੋ ਦਿੱਕਤ ਆ। ਤੇ ਇਹਦਾ ਵੀ ਜੀ ਚਲੋ ਆਪਾਂ ਫੋਟੋ ਵੀ ਲਾ ਦਾਂਗੇ ਵੀਡੀਓ ਦੇ ਵਿੱਚ ਇਹਦੀ। ਇਹਦਾ ਵੀ ਜੀ ਜਿਹੜੀ ਮਰਜ਼ੀ ਤੁਸੀਂ ਸਪਰੇਅ ਕੀਤੀ, ਜਿਹੜੀ ਮਰਜ਼ੀ ਦਵਾਈ ਕੀਤੀ, ਤੇ ਕਈ ਭਰਾ ਕਹਿੰਦੇ ਦੁਬਾਰਾ ਅਸੀਂ ਸਪਰੇਅ ਕਰੀਏ। ਇਹਦਾ ਵੀਰੋ ਤੁਸੀਂ ਜਿਹੜੀ ਮਰਜ਼ੀ ਸਪਰੇਅ ਕਰ ਲਓ, ਇਹਦਾ ਕਾਰਨ ਵੀ ਦੱਸਦੇ ਹਾਂ ਆਪਾਂ। ਜਿਹੜੀ ਮਰਜ਼ੀ ਤੁਸੀਂ ਸਪਰੇਅ ਕਰ ਲਓ, ਜਿੱਡਾ ਮਰਜ਼ੀ ਟੌਪ ਦਾ ਫੰਗੀਸਾਈਡ ਕਰ ਲਓ, ਇਹ ਨਹੀਂ ਹੱਲ ਹੋਣਾ ਜੀ ਮਸਲਾ। ਠੀਕ ਹੈ ਜੀ, ਕਿਉਂਕਿ ਜਿੱਥੇ ਦੇ ਹੁਣ ਝੋਨੇ ਆਪਣੇ ਨਿਸਰ ਕੇ ਨਿਸਰ ਕੇ ਝੋਨੇ ਆਪਣੇ ਝੁੱਕ ਗਏ, ਉਹਨੂੰ ਵਧੀਆ ਗੋਬ ਦੇ ਵਿੱਚ ਫੰਗੀਸਾਈਡ ਹੋਇਆ, ਵਧੀਆ ਟੌਪ ਦਾ ਇਨਸੈਕਟੀਸਾਈਡ ਹੋਇਆ, ਉੱਥੇ ਭਰਾਓ ਕੋਈ ਲੋੜ ਨਹੀਂ ਐਵੇਂ ਪੈਸਾ ਖਰਚ ਕਰਨ ਦੀ। ਠੀਕ ਹੈ ਜੀ, ਪੈਸਾ ਬਰਬਾਦ ਕਰਨ ਦੀ। ਇਹ ਜਿਹੜੀ ਬਿਮਾਰੀ ਹੈ ਨਾ, ਸਾਨੂੰ ਤਿੰਨ ਸਾਲ ਹੋ ਗਏ ਜੀ, ਤੀਸਰਾ ਸਾਲ ਐਰਕੀ ਸਾਵਾ ਤਿਹੱਤਰ ਜ਼ੀਰੋ ਇੱਕ ਨੂੰ ਲਾਉਂਦਿਆਂ ਨੂੰ। ਇਸ ਵਾਰ ਤੀਸਰਾ ਸਾਲ, ਹੋ ਸਕਦਾ ਕਈ ਭਰਾ ਨੂੰ ਪਹਿਲੋਂ ਦੇ ਵੀ ਲਾਉਂਦੇ ਹੋਣ। ਜਿਹੜੇ ਭਰਾ ਪਹਿਲੋਂ ਦੇ ਲਾਉਂਦੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਊਗਾ ਇਹ ਕੀ ਦਿੱਕਤ ਆ ਜੀ। ਇਹ ਵੈਰਾਈਟੀ ਦਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਹੈਗਾ ਇਹ ਕਰੈਕਟਰ ਹੀ ਇਹੋ ਆ। ਜਿਵੇਂ ਐਰਕੀ ਕਹਿੰਦੇ ਨਾ ਡੁਪਲੀਕੇਟ ਬੀਜ ਬਹੁਤ ਮਿਲਿਆ, ਜਿਹੜੇ ਭਰਾਵਾਂ ਦੇ ਇਹ ਚੀਜ਼ ਹੈਗੀ ਆ। ਆ ਵੇਖੋ ਨਾ, ਮੁੰਜਰ ਦੇ ਵਿੱਚ ਵੀ ਵਿਖਾਉਂਦੇ ਤੁਹਾਨੂੰ, ਸਿਰਫ ਉੱਪਰੋਂ ਦੋ ਹੀ ਦਾਣੇ ਆਵੇ, ਦੋ ਦਾਣੇ। ਜਿਹੜੇ ਭਰਾਵਾਂ ਦੇ ਇਸ ਵੈਰਾਈਟੀ 'ਚ ਇਹ ਚੱਕਰ ਹੈਗਾ, ਉਹ ਸਮਝ ਲਓ ਕਿ ਤੁਹਾਡੀ ਇਹ ਹੈਗੀ ਆ ਜੀ ਬੀਜ ਓਰੀਜਨਲ। ਠੀਕ ਹੈ ਜੀ, ਜਿਹੜੇ ਭਰਾਵਾਂ ਦੇ ਨਹੀਂ ਹੈਗਾ ਉਹ ਸਮਝ ਲੈਣ ਬੀਜ ਡੁਪਲੀਕੇਟ ਮਿਲ ਗਿਆ। ਪਹਿਲੀ ਗੱਲ ਸਾਰੇ ਹੀ ਹੋਊਗਾ ਜੀ ਜ਼ਿਆਦਾਤਰ ਜਿੰਨਾ ਤਿਹੱਤਰ ਜ਼ੀਰੋ ਇੱਕ ਲਾਇਆ, ਜਿਹੜੇ ਪਿਛਲੇ ਸਮੇਂ ਤੋਂ ਲਾਉਂਦੇ ਆਉਂਦੇ ਉਹਨਾਂ ਨੂੰ ਇਸ ਗੱਲ ਦਾ ਪਤਾ, ਚਾਹੇ ਅਗੇਤਾ ਹੈ ਚਾਹੇ ਪਛੇਤਾ ਹੈ, ਜਿਵੇਂ ਮਰਜ਼ੀ ਹੈ ਜੀ, ਸਾਵਾ ਦੇ ਤਿਹੱਤਰ ਜ਼ੀਰੋ ਇੱਕ ਵਿੱਚ ਇਹ ਦਿੱਕਤ ਆਉਣੀ ਹੀ ਆਉਣੀ। ਇਸ ਕਰਕੇ ਐਵੇਂ ਪੈਸੇ ਖਰਾਬ ਨਾ ਕਰਿਓ, ਪੈਸੇ ਬਰਬਾਦ ਨਾ ਕਰਿਓ।
ਇਹਦਾ ਕੋਈ ਇਲਾਜ ਨਹੀਂ ਜੇ ਹੈਗਾ, ਠੀਕ ਆ। ਜੇ ਤੁਹਾਡੇ ਖੇਤ ਦੇ ਵਿੱਚ ਕੋਈ ਬਿਮਾਰੀ ਆਉਂਦੀ ਆ, ਫਿਰ ਤੋਂ ਹੀ ਸਪਰੇਅ ਕਰੋ, ਜੀ ਸਦਕੇ ਕਰੋ, ਪਰ ਜਿੱਥੇ ਗੋਬ ਟਾਈਮ ਵਧੀਆ ਟੌਪ ਦਾ ਫੰਗੀਸਾਈਡ ਇਨਸੈਕਟੀਸਾਈਡ ਪੈ ਗਿਆ, ਉੱਥੇ ਵੀਰੋ ਲੋੜ ਹੀ ਕੋਈ ਨਹੀਂ। ਬਾਕੀ ਆਪਦਾ ਖੇਤ ਵੇਂਹਦੇ ਰਹੋ, ਜੇ ਤੁਹਾਡੇ ਖੇਤ ਦੇ ਵਿੱਚ ਬਿਮਾਰੀ ਆਉਂਦੀ ਆ ਤੇ ਉਹਦੀ ਮੌਕੇ ਤੇ ਸਪਰੇਅ ਕਰੋ, ਠੀਕ ਹੈ ਨਾ। ਜੇ ਹੁਣ ਮੰਨ ਲਓ ਕਿ ਇਹਨੂੰ ਤੇਲੇ ਦਾ ਅਟੈਕ ਆ ਜਾਂਦਾ ਏ, ਜੇ ਇਹਨੂੰ ਬਲਾਸਟ ਆ ਜਾਂਦਾ ਹੈ ਜੀ, ਬੀ ਐਲ ਬੀ ਆ ਜਾਂਦੀ ਆ, ਜੇ ਤੇ ਆਪਾਂ ਗੋਬ ਟਾਈਮ ਉਹਦਾ ਇਲਾਜ ਨਹੀਂ ਕੀਤਾ ਬੀ ਐਲ ਬੀ ਦਾ ਜਾਂ ਕਿਸੇ ਦਾ, ਅਸੀਂ ਸਭ ਬੀ ਐਲ ਬੀ ਵਾਲੀ ਦਵਾਈ ਵਿੱਚ ਹੀ ਪਾਈ ਸੀ ਗੋਬ ਦੇ ਟਾਈਮ, ਕਿਉਂਕਿ ਅਸੀਂ ਪਹਿਲੋਂ ਵੀ ਆਪਾਂ ਵੀਡੀਓ ਪਾਈਆਂ ਕਿ ਆਪਾਂ ਬੈਕਟਾ ਵਾਈਪ ਨਾਲ ਹੀ ਪਾ ਦਿੰਨੇ ਆ। ਜੇ ਆਪਾਂ ਉਹ ਇਲਾਜ ਕੀਤੇ ਸਾਰੇ ਤੇ ਫਿਰ ਵੀਰੋ ਕੋਈ ਜ਼ਰੂਰਤ ਨਹੀਂ ਜੀ। ਆਪਣੇ ਖੇਤ ਦਾ ਧਿਆਨ ਰੱਖੋ, ਫੇਰਾ ਮਾਰਦੇ ਰਹੋ, ਜੇ ਕੋਈ ਦਿੱਕਤ ਲੱਗਦੀ ਆ ਫਿਰ ਸਪਰੇਅ ਹੋ ਜੂਗੀ। ਪਹਿਲੀ ਗੱਲ, ਕੋਈ ਵੀ ਦਵਾਈ ਆ ਉਹਦਾ ਵੀਹ ਬਾਈ ਦਿਨ ਚੰਗੀ ਦਵਾਈ ਦਾ ਅਸਰ ਹੁੰਦਾ ਜੀ। ਤੇ ਜਦੋਂ ਇਹ ਗੋਬ ਭਰ ਜਾਂਦਾ, ਗੋਬ ਤੋਂ ਬਾਅਦ ਇਹ ਪੈਂਤੀ ਕੁ ਦਿਨਾਂ 'ਚ ਪੱਕ ਜਾਂਦਾ ਜੀ, ਪੈਂਤੀ ਚਾਲੀ ਦਿਨ 'ਚ। ਤੇ ਜਦੋਂ ਵੀਹ ਪੱਚੀ ਦਿਨ ਦਵਾਈ ਦਾ ਰਿਜ਼ਲਟ ਹੋਵੇ, ਉਦੋਂ ਬਾਅਦ ਵੀਹਾਂ ਪੱਚੀਆਂ ਦਿਨਾਂ ਤੱਕ ਝੋਨਾ ਉਂਝ ਹੀ ਲਾਲ ਹੋ ਜਾਂਦਾ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦਸਾਂ ਕੁ ਦਿਨਾਂ ਬਾਅਦ ਇਹ ਪੱਕ ਕੇ ਤਿਆਰ ਹੋ ਜਾਂਦਾ। ਕੋਈ ਬਹੁਤੀ ਜ਼ਰੂਰਤ ਨਹੀਂ ਹੁੰਦੀ, ਇੱਕ ਸਪਰੇਅ ਨਾਲ ਪੱਕ ਜਾਂਦਾ। ਜੇ ਕਿਸੇ ਵੀਰ ਨੂੰ ਜ਼ਰੂਰਤ ਆ ਉੱਥੇ ਡਬਲ ਸਪਰੇਅ ਕਰ ਸਕਦਾ, ਨਹੀਂ ਤੇ ਜਿਹੜੀ ਆ ਮੁੰਜਰ ਖਰਾਬ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਤਾ, ਉੱਥੇ ਬਿਨਾਂ ਫਾਲਤੂ ਬਿਨਾਂ ਵਜ੍ਹਾ ਕੋਈ ਵੀਰੋ ਪੈਸਾ ਖਰਚਣ ਦੀ ਲੋੜ ਨਹੀਂ। ਇਹ ਇਹ ਵੈਰਾਈਟੀ ਦਾ ਕਰੈਕਟਰ ਹੀ ਇਹੋ। ਸਾਨੂੰ ਤਿੰਨ ਸਾਲ ਹੋ ਗਏ ਆ ਲਾਉਂਦਿਆਂ ਨੂੰ, ਕੰਪਨੀ ਨਾਲ ਵੀ ਗੱਲ ਹੋਈ, ਚਲੋ ਹੋਰ ਵੀ ਜਿਹੜੇ ਭਰਾ ਕੰਪਨੀ ਦੇ ਟੱਚ 'ਚ ਹੋਣਗੇ ਉਹ ਗੱਲ ਕਰ ਸਕਦੇ ਆ। ਇਹ ਵੈਰਾਈਟੀ ਦਾ ਕਰੈਕਟਰ ਹੀ ਇਹੋ ਆ ਜੀ। ਓਕੇ ਜੀ, ਧੰਨਵਾਦ ਜੀ।